ਇਸ ਸਮੇਂ ਬੰਦ ਆ। ਅਸੀਂ ਪਹਿਲਾਂ NSA ਤਹਿਤ ਡਿਬਰੂਗੜ੍ਹ ਬੰਦ ਰਹੇ ਸੀ। ਉੱਥੇ ਸਿੱਖਾਂ ਦੀ ਗਿਣਤੀ ਘੱਟ ਹੋਣ ਕਰਕੇ ਜੇਲ੍ਹ ਦੇ ਵਿੱਚ ਗੁਰਦੁਆਰਾ ਸਾਹਿਬ ਨਹੀਂ ਸੀ, ਜਿਹਦਾ ਕਰਕੇ ਅਸੀਂ ਦਰਸ਼ਨ ਮੇਲੇ ਨਹੀਂ ਕਰ ਸਕੇ ਸੀ। ਪਰ ਹੁਣ ਅਸੀਂ ਬਠਿੰਡਾ ਜੇਲ੍ਹ ਵਿੱਚ ਆਏ ਆ ਤੇ ਇੱਥੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ। ਤੇ ਵੈਸੇ ਵੀ ਸਿੱਖਾਂ ਨੂੰ ਗੁਰੂ ਗੋਬਿੰਦ ਸਾਹਿਬ ਮਹਾਰਾਜ ਦਾ ਹੁਕਮ ਆ ਕਿ ਦਿਨ ਦੇ ਵਿੱਚ ਦੋ ਵਾਰ ਦਰਸ਼ਨ ਕਰਨੇ ਚਾਹੀਦੇ ਆ ਸਿੱਖ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ। ਅਸੀਂ ਦੋ ਟਾਈਮ ਦੀ ਗੱਲ ਨਹੀਂ ਕਰਦੇ, ਭਾਵੇਂ ਸਾਨੂੰ ਦਿਨ ਦੇ ਵਿੱਚ ਇੱਕ ਵਾਰੀ ਦਰਸ਼ਨ ਕਰਾਏ ਜਾਣ, ਪਰ ਅਸੀਂ ਡੇਲੀ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨਾਂ ਦੀ ਮੰਗ ਕਰਦੇ ਹਾਂ। ਆਪ ਜੀ ਨੂੰ ਜਥੇਦਾਰ ਸਾਹਿਬ, ਆਪ ਜੀ ਦੇ ਰੁਤਬੇ ਅਤੇ ਉਹ ਆਪ ਜੀ ਦੇ ਅਹੁਦੇ ਮਰਿਆਦਾ ਦੀ ਖਿਆਲ ਰੱਖਦੇ ਹੋਏ ਅਸੀਂ ਆਪ ਜੀ ਨੂੰ ਬੇਨਤੀ ਕਰ ਰਹੇ ਹਾਂ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ ਦੇ ਨਾਤੇ ਤੁਸੀਂ ਇਸ ਗੱਲ ਦਾ ਜ਼ਰੂਰ ਨੋਟਿਸ ਲਓ ਤੇ ਨਹੀਂ ਤਾਂ ਸਾਨੂੰ ਇੱਥੇ ਭੁੱਖ ਹੜਤਾਲ ਜਾਂ ਕੋਈ ਹੋਰ ਸੰਘਰਸ਼ ਵਿੱਢਣ ਵਾਸਤੇ ਮਜਬੂਰ ਹੋਣਾ ਪੈਣਾ ਹੈ। ਉਸ ਤੋਂ ਪਹਿਲਾਂ ਤੁਸੀਂ ਜੇ ਇਸ ਮਸਲੇ ਦਾ ਹੱਲ ਕਰ ਸਕਦੇ ਹੋ ਤਾਂ ਜ਼ਰੂਰ ਕਰਿਓ। ਆਪ ਜੀ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਬੰਦ ਆ। ਅਸੀਂ ਪਹਿਲਾਂ NSA ਤਹਿਤ ਡਿਬਰੂਗੜ੍ਹ ਬੰਦ ਰਹੇ ਸੀ। ਉੱਥੇ ਸਿੱਖਾਂ ਦੀ ਗਿਣਤੀ ਘੱਟ ਹੋਣ ਕਰਕੇ ਜੇਲ੍ਹ ਦੇ ਵਿੱਚ ਗੁਰਦੁਆਰਾ ਸਾਹਿਬ ਨਹੀਂ ਸੀ, ਜਿਹਦਾ ਕਰਕੇ ਅਸੀਂ ਦਰਸ਼ਨ ਮੇਲੇ ਨਹੀਂ ਕਰ ਸਕੇ ਸੀ। ਪਰ ਹੁਣ ਅਸੀਂ ਬਠਿੰਡਾ ਜੇਲ੍ਹ ਵਿੱਚ ਆਏ ਆ ਤੇ ਇੱਥੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ। ਤੇ ਵੈਸੇ ਵੀ ਸਿੱਖਾਂ ਨੂੰ ਗੁਰੂ ਗੋਬਿੰਦ ਸਾਹਿਬ ਮਹਾਰਾਜ ਦਾ ਹੁਕਮ ਆ ਕਿ ਦਿਨ ਦੇ ਵਿੱਚ ਦੋ ਵਾਰ ਦਰਸ਼ਨ ਕਰਨੇ ਚਾਹੀਦੇ ਆ ਸਿੱਖ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ। ਅਸੀਂ ਦੋ ਟਾਈਮ ਦੀ ਗੱਲ ਨਹੀਂ ਕਰਦੇ, ਭਾਵੇਂ ਸਾਨੂੰ ਦਿਨ ਦੇ ਵਿੱਚ ਇੱਕ ਵਾਰੀ ਦਰਸ਼ਨ ਕਰਾਏ ਜਾਣ, ਪਰ ਅਸੀਂ ਡੇਲੀ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨਾਂ ਦੀ ਮੰਗ ਕਰਦੇ ਹਾਂ। ਆਪ ਜੀ ਨੂੰ ਜਥੇਦਾਰ ਸਾਹਿਬ, ਆਪ ਜੀ ਦੇ ਰੁਤਬੇ ਅਤੇ ਉਹ ਆਪ ਜੀ ਦੇ ਅਹੁਦੇ ਮਰਿਆਦਾ ਦੀ ਖਿਆਲ ਰੱਖਦੇ ਹੋਏ ਅਸੀਂ ਆਪ ਜੀ ਨੂੰ ਬੇਨਤੀ ਕਰ ਰਹੇ ਹਾਂ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ ਦੇ ਨਾਤੇ ਤੁਸੀਂ ਇਸ ਗੱਲ ਦਾ ਜ਼ਰੂਰ ਨੋਟਿਸ ਲਓ ਤੇ ਨਹੀਂ ਤਾਂ ਸਾਨੂੰ ਇੱਥੇ ਭੁੱਖ ਹੜਤਾਲ ਜਾਂ ਕੋਈ ਹੋਰ ਸੰਘਰਸ਼ ਵਿੱਢਣ ਵਾਸਤੇ ਮਜਬੂਰ ਹੋਣਾ ਪੈਣਾ ਹੈ। ਉਸ ਤੋਂ ਪਹਿਲਾਂ ਤੁਸੀਂ ਜੇ ਇਸ ਮਸਲੇ ਦਾ ਹੱਲ ਕਰ ਸਕਦੇ ਹੋ ਤਾਂ ਜ਼ਰੂਰ ਕਰਿਓ। ਆਪ ਜੀ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਬੰਦ ਆ। ਅਸੀਂ ਪਹਿਲਾਂ NSA ਤਹਿਤ ਡਿਬਰੂਗੜ੍ਹ ਬੰਦ ਰਹੇ ਸੀ। ਉੱਥੇ ਸਿੱਖਾਂ ਦੀ ਗਿਣਤੀ ਘੱਟ ਹੋਣ ਕਰਕੇ ਜੇਲ੍ਹ ਦੇ ਵਿੱਚ ਗੁਰਦੁਆਰਾ ਸਾਹਿਬ ਨਹੀਂ ਸੀ, ਜਿਹਦਾ ਕਰਕੇ ਅਸੀਂ ਦਰਸ਼ਨ ਮੇਲੇ ਨਹੀਂ ਕਰ ਸਕੇ ਸੀ। ਪਰ ਹੁਣ ਅਸੀਂ ਬਠਿੰਡਾ ਜੇਲ੍ਹ ਵਿੱਚ ਆਏ ਆ ਤੇ ਇੱਥੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ। ਤੇ ਵੈਸੇ ਵੀ ਸਿੱਖਾਂ ਨੂੰ ਗੁਰੂ ਗੋਬਿੰਦ ਸਾਹਿਬ ਮਹਾਰਾਜ ਦਾ ਹੁਕਮ ਆ ਕਿ ਦਿਨ ਦੇ ਵਿੱਚ ਦੋ ਵਾਰ ਦਰਸ਼ਨ ਕਰਨੇ ਚਾਹੀਦੇ ਆ ਸਿੱਖ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ। ਅਸੀਂ ਦੋ ਟਾਈਮ ਦੀ ਗੱਲ ਨਹੀਂ ਕਰਦੇ, ਭਾਵੇਂ ਸਾਨੂੰ ਦਿਨ ਦੇ ਵਿੱਚ ਇੱਕ ਵਾਰੀ ਦਰਸ਼ਨ ਕਰਾਏ ਜਾਣ, ਪਰ ਅਸੀਂ ਡੇਲੀ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨਾਂ ਦੀ ਮੰਗ ਕਰਦੇ ਹਾਂ। ਆਪ ਜੀ ਨੂੰ ਜਥੇਦਾਰ ਸਾਹਿਬ, ਆਪ ਜੀ ਦੇ ਰੁਤਬੇ ਅਤੇ ਉਹ ਆਪ ਜੀ ਦੇ ਅਹੁਦੇ ਮਰਿਆਦਾ ਦੀ ਖਿਆਲ ਰੱਖਦੇ ਹੋਏ ਅਸੀਂ ਆਪ ਜੀ ਨੂੰ ਬੇਨਤੀ ਕਰ ਰਹੇ ਹਾਂ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ ਦੇ ਨਾਤੇ ਤੁਸੀਂ ਇਸ ਗੱਲ ਦਾ ਜ਼ਰੂਰ ਨੋਟਿਸ ਲਓ ਤੇ ਨਹੀਂ ਤਾਂ ਸਾਨੂੰ ਇੱਥੇ ਭੁੱਖ ਹੜਤਾਲ ਜਾਂ ਕੋਈ ਹੋਰ ਸੰਘਰਸ਼ ਵਿੱਢਣ ਵਾਸਤੇ ਮਜਬੂਰ ਹੋਣਾ ਪੈਣਾ ਹੈ। ਉਸ ਤੋਂ ਪਹਿਲਾਂ ਤੁਸੀਂ ਜੇ ਇਸ ਮਸਲੇ ਦਾ ਹੱਲ ਕਰ ਸਕਦੇ ਹੋ ਤਾਂ ਜ਼ਰੂਰ ਕਰਿਓ। ਆਪ ਜੀ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।